ਨਸ਼ੇ ਨੂੰ ਰੋਕਣ ਦੇ ਲਈ ਬਠਿੰਡਾ ਦੇ ਰੇਲਵੇ ਸਟੇਸ਼ਨ ਅਤੇ ਪਟਿਆਲਾ ਫਾਟਕ ਦੇ ਨੇੜੇ ਡਰੱਗ ਐਂਡ ਇੰਸਪੈਕਟਰ ਨੂੰ ਨਾਲ ਲੈ ਕੇ STF ਵੱਲੋਂ ਕੀਤੀ ਗਈ ਮੈਡੀਕਲ ਸਟੋਰਾਂ ਤੇ ਉੱਤੇ ਰੇਡ ਅਤੇ ਕੀਤੀ ਗਈ ਚੈਕਿੰਗ। ਐਤਵਾਰ ਨੂੰ 12:30 ਵਜੇ ਦੇ ਲਗਭਗ ਬਠਿੰਡਾ ਦੇ ਪਟਿਆਲਾ ਫਾਟਕ ਦੇ ਨੇੜੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਦੇ ਨਾਲ DSP STF Paramjit Singh ਡੋੜ ਪਹੁੰਚੇ ਅਤੇ ਉਹਨਾਂ ਦੇ ਨਾਲ ਡਰੱਗ ਇੰਸਪੈਕਟਰ ਤੇ ਹੋਰ ਵੀ ਉਹਨਾਂ ਦੀ ਟੀਮ ਸੀ, ਜਿਨ੍ਹਾਂ ਵੱਲੋਂ ਇੱਕ ਮੈਡੀਕਲ ਸਟੋਰ ਤੇ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ, ਲੇਕਿਨ ਉੱਥੇ ਕੁਝ ਵੀ ਨਹੀਂ ਮਿਲਿਆ। ਇਸ ਦੀ ਪੁਸ਼ਟੀ ਡਰੱਗ ਇੰਸਪੈਕਟਰ ਵੱਲੋਂ ਵੀ ਆਪ ਕੀਤੀ ਗਈ ਹੈ ਤੇ ਇਸ ਸੰਬੰਧੀ ਦੁਕਾਨ ਦੇ ਮਾਲਕ ਨੇ ਕਿਹਾ ਕਿ ਸਾਨੂੰ ਬਿਨਾਂ ਕੰਮ ਤੋਂ ਤੰਗ ਪਰੇਸ਼ਾਨ ਕੀਤਾ ਗਿਆ। ਸਵੇਰੇ 9 ਵਜੇ ਤੋਂ ਲੈ ਕੇ ਇੱਥੇ ਪੁਲਿਸ ਬੈਠੀ ਹੈ, ਹੁਣ 12:30 ਹੋ ਚੁੱਕੇ ਹਨ, ਲੇਕਿਨ ਸਾਡੀ ਦੁਕਾਨ ਤੇ ਕੁਝ ਵੀ ਨਹੀਂ ਮਿਲਿਆ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਸਾਡਾ ਜਿਹੜਾ ਅਕਸ ਹੈ ਉਹ ਇਹ ਆਪਣਾ ਇਸ ਦੇ ਨਾਲ ਵੀ ਆਪਣਾ ਖਰਾਬ ਹੋਇਆ ਹੈ। ਇਸ ਸੰਬੰਧੀ ਜਦ ਡਰੱਗ ਇੰਸਪੈਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਅੱਜ ਵੱਖਰੇ ਵੱਖਰੇ ਮੈਡੀਕਲ ਸਟੋਰਾਂ ਦੇ ਉੱਤੇ ਰੇਡ ਕੀਤੀ ਗਈ, ਜਿੱਥੇ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਮੈਡੀਕਲ ਸਟੋਰ ਤੋਂ ਉਹਨਾਂ ਨੂੰ ਅਨਲੀਗਲ ਦਵਾਈਆਂ ਮਿਲੀਆਂ ਹਨ ਅਤੇ ਉਹਨਾਂ ਵੱਲੋਂ ਇਸ ਤਰ੍ਹਾਂ ਦੀ ਰੇਡ ਲਗਾਤਾਰ ਜਾਰੀ ਇਸ ਤਰ੍ਹਾਂ ਆਪਾਂ ਉਹਨਾਂ ਵੱਲੋਂ ਅੱਗੇ ਵੀ ਰੱਖੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਦੁਕਾਨ ਦੇ ਮਾਲਕ ਮੈਡੀਕਲ ਸਟੋਰ ਦੇ ਅਤੇ STF ਦੇ DSP Paramjit Singh ਡੋੜ ਅਤੇ ਡਰੱਗ ਇੰਸਪੈਕਟਰ।
ਆਉਣ ਦੇ ਕੀ
ਓਕੇ ਜੀ, ਪ੍ਰਸ਼ਾਸਨ ਆਇਆ।
ਅਜੇ ਕੁਮਾਰ ਹੈ ਮੇਰਾ ਨਾਮ ਜੀ। ਮੇਰਾ ਲੜਕਾ ਤੇ ਮੈਡੀਕਲ ਸਟੋਰ ਕਰਦਾ ਦੀਪਕ ਬਾਂਸਲ। ਪ੍ਰਸ਼ਾਸਨ ਸਾਡੀ ਦੁਕਾਨ ਤੇ ਆਇਆ, ਰੂਟੀਨ ਚੈਕਿੰਗ ਕੀਤੀ, ਸਾਡੇ ਕੋਲ ਲੀਗਲ ਮੈਡੀਸਨ ਮਿਲੀ, ਅਨਲੀਗਲ ਕੋਈ ਮੈਡੀਸਨ ਨਹੀਂ ਮਿਲੀ।
ਅਸੀਂ ਹਰਾਸਮੈਂਟ
ਅਸੀਂ ਹਰਾਸਮੈਂਟ ਤੋਂ ਪਰੇਸ਼ਾਨ ਹਾਂ ਵੀ ਰੂਟੀਨ ਚੈਕਿੰਗ ਆਵੇ ਆਵੇ, ਕੋਈ ਦਿੱਕਤ ਨਹੀਂ, ਪਰ ਜਿਹੜੇ ਨਾਲ ਪੁਲਿਸ ਫੋਰਸ ਆਉਂਦੀ ਹੈ, ਅਸੀਂ ਕੋਈ ਨਸ਼ਾ ਨਹੀਂ ਵੇਚਦੇ, ਪੱਤਾ ਨਹੀਂ ਵੇਚਦੇ, ਸਾਨੂੰ ਹਰਾਸਮੈਂਟ ਕਿਉਂ ਕੀਤਾ ਗਿਆ? 4-4 ਘੰਟੇ ਸਾਨੂੰ ਬੌਂਡ ਕਿਉਂ ਕੀਤਾ ਗਿਆ? ਸਵੇਰੇ 8 ਜਾ ਕੇ ਬਹਿੰਦੇ, 12:30 ਸਾਨੂੰ ਫਰੀ ਕੀਤਾ। 4:30, ਸਾਡਾ ਕੀ ਕਸੂਰ ਹੈ?
ਕਿੰਨੇ ਘੰਟੇ ਬੈਠੀ ਪੁਲਿਸ ਇੱਥੇ?
ਹਾਂਜੀ, ਸਵੇਰੇ 9 ਵਜੇ ਗਏ, 12:30 ਵਜ ਗਏ ਜੀ।
ਕੀ ਲੱਗਦਾ ਇਸ ਤਰ੍ਹਾਂ ਦੇ ਮੈਡੀਕਲ ਦੀ ਦੁਕਾਨਾਂ ਤੇ ਮਿਲਦੇ?
ਨਹੀਂ, ਇਸ ਤਰ੍ਹਾਂ ਲੱਗਦਾ, ਜਿਹੜਾ ਕੋਈ ਲੱਗਦਾ ਉਹਨੂੰ ਤਾਂ ਫੜਦੇ ਨਹੀਂ, ਜਿਹੜਾ ਨਹੀਂ ਫੜਦਾ ਉਹਨੇ ਐਵੇਂ ਮਾਰੀ ਜਾਂਦਾ। ਪੰਜਾਬ ਸਰਕਾਰ ਜ਼ਿਆਦਾ ਹਰਾਸਮੈਂਟ ਕਰ ਰਹੀ ਹੈ।
ਕੁਝ ਇਸ ਤਰ੍ਹਾਂ ਦੀ ਮੈਡੀਸਨ ਮਿਲੀ ਹੈ ਤੁਹਾਨੂੰ?
ਸਾਡੇ ਕੋਲ ਕੋਈ ਮੈਡੀਸਿਨ ਨਹੀਂ ਮਿਲੀ, ਸਾਹਿਬ ਹੁਣੇ ਗਏ ਹੈ ਚੈਕਿੰਗ, ਸਾਨੂੰ ਇੱਕ ਵੀ ਮੈਡੀਸਿਨ ਨਹੀਂ ਮਿਲੀ।
ਮੁਲਾਜ਼ਮਾਂ ਨੇ ਕੋਈ ਰਵੱਈਆ ਤਾਂ ਤੁਹਾਡੇ ਨਾਲ ਗਲਤ ਨਹੀਂ
ਨਹੀਂ ਕੀਤਾ ਜੀ, ਬਹੁਤ ਵਧੀਆ ਸਟਾਫ ਹੈ, ਬਹੁਤ ਵਧੀਆ ਸਾਰਾ ਕੁਛ।
ਲੱਗਦਾ ਸਮਾਜਿਕ ਤੌਰ ਤੇ ਇਸ ਚੀਜ਼ ਦਾ ਇਫੈਕਟ ਪੈਂਦਾ ਜਦੋਂ ਦੁਕਾਨ
ਸਮਾਜਿਕ ਤੌਰ ਤੇ ਇਫੈਕਟ ਤਾਂ ਇਹ ਹੈ, ਜਿਹੜਾ ਨਸ਼ਾ ਪੱਤਾ ਵੇਚਦਾ ਉਹਨੂੰ ਫੜੋ, ਦੂਜਿਆਂ ਨੂੰ ਕਿਉਂ ਤੰਗ ਕਰਦੇ?
ਸਰ, ਆਸੇ ਪਾਸੇ
ਸਾਰੇ ਪਾਸੇ ਜਿਹੜੇ ਸਭ ਨੂੰ ਪਤਾ ਹੈ ਪ੍ਰਸ਼ਾਸਨ ਨੂੰ ਵੀ ਕਿੱਥੇ ਵਿਕਦਾ ਕਿੱਥੇ ਨਹੀਂ। ਜਾਣ ਕੇ ਬਸ ਅੱਖਾਂ ਪੂੰਝਦੇ ਆ, ਦੂਜਿਆਂ ਨੂੰ ਫੜੀਏ ਤਾਂ ਹਰਾਸਮੈਂਟ ਕਰਦੇ ਆ।
ਕੋਈ
ਸਮਾਜ 'ਚ ਸਾਡਾ ਜਿਹੜਾ ਰੁਤਬਾ ਹੈਗਾ, ਸਾਡੀ ਰੈਪੂਟੇਸ਼ਨ ਖਰਾਬ ਕਰਦੇ ਆ।
ਠੀਕ ਹੈ।
ਜਿੰਨੀ ਸਾਡੀ ਰੈਪੂਟੇਸ਼ਨ ਬਣੀ, ਸਾਡੀ ਸਾਰੀ ਖਰਾਬ ਹੋ ਗਈ।
Okay.
Thank you sir.
ਮੇਰਾ ਨਾਮ ਨਰੇਸ਼ ਕੁਮਾਰ, ਡਰੱਗ ਇੰਸਪੈਕਟਰ ਬਠਿੰਡਾ 1। ਤੇ ਅੱਜ ਇਹ ਪੁਲਿਸ ਵੱਲੋਂ, ਜਿਵੇਂ ਕਿ ਪੰਜਾਬ ਸਰਕਾਰ ਦੇ ਵੱਲੋਂ ਹਦਾਇਤ ਹੋਈ ਹੋਈ ਹੈ ਨਸ਼ਾ ਦੇ ਕੰਟਰੋਲ ਕਰਕੇ, ਅਸੀਂ ਰੂਟੀਨ ਦੇ ਵਿੱਚ ਪੁਲਿਸ ਨਾਲ ਮਿਲ ਕੇ ਦੋ ਤਿੰਨ ਮੈਡੀਕਲ ਸਟੋਰ ਦੀ ਚੈਕਿੰਗ ਕੀਤੀ ਹੈਗੀ ਹੈ।
ਚੈਕਿੰਗ ਕੀਤੀ, ਕੀ ਮਾਮਲਾ?
ਠੀਕ ਹੈ, ਇਹਦੇ ਵਿੱਚ ਇਸ ਸ਼ਾਪ ਦੇ ਵਿੱਚ ਕੁਝ ਜਨਰਲ ਕੰਟਰਾਵੈਂਸ਼ਨ ਨਿਕਲੀਆਂ ਹੈਗੀਆਂ, ਆਬਜੈਕਸ਼ਨੇਬਲ ਕੋਈ ਡਰੱਗ ਮਟੀਰੀਅਲ ਨਹੀਂ ਮਿਲਿਆ ਹੈਗਾ। ਠੀਕ ਹੈ।
ਕਿੱਥੇ ਕਿੱਥੇ ਚੈੱਕ?
ਇਸ ਤੋਂ ਇਲਾਵਾ ਅਸੀਂ ਰੇਲਵੇ ਸਟੇਸ਼ਨ ਕੋਲੇ ਦੋ ਦੁਕਾਨਾਂ ਦੀ ਚੈਕਿੰਗ ਕੀਤੀ ਹੈਗੀ ਹੈ, ਠੀਕ ਹੈ। ਉਹਦੇ ਵਿੱਚ ਇੱਕ ਦੁਕਾਨ ਤੋਂ ਪ੍ਰੀਗਾਬਾਲਿਨ 300 ਦੇ ਤਕਰੀਬਨ 80-90 ਪੱਤੇ ਮਿਲੇ ਹੈਗੇ ਆ, ਸੌਰੀ, 80-90 ਟੈਬਲੇਟਸ ਮਿਲੀਆਂ ਹੈਗੀਆਂ, ਠੀਕ ਹੈ। ਇੱਕ ਦੁਕਾਨ ਤੇ ਜਨਰਲ ਕੰਟਰਾਵੈਂਸ਼ਨ ਹੋਈਆਂ ਹੈਗੀਆਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈਗਾ ਕਿ ਹੁਣ ਪੰਜਾਬ ਸਰਕਾਰ ਵੀ ਜਿਵੇਂ ਕਿ ਕੰਟਰੋਲ ਕਰ ਰਹੀ ਹੈਗੀ ਹੈ ਚੀਜ਼ਾਂ ਨੂੰ, ਤੇ ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਕਾਫੀ ਚੀਜ਼ਾਂ ਹਜੇ ਸੁਧਰ ਚੁੱਕੀਆਂ ਹੈਗੀਆਂ ਤੇ ਬਾਕੀ ਜਿਹੜੇ ਥੋੜੇ ਬਹੁਤ ਅਨਸਰ ਇਹ ਖਰਾਬ ਕਰਦੇ ਆ ਮਾਹੌਲ, ਉਹ ਖਰਾਬ ਨਾ ਕਰਨ। ਤੇ ਮੈਡੀਕਲ ਪ੍ਰੋਫੈਸ਼ਨ ਇੱਕ ਚੰਗਾ ਪ੍ਰੋਫੈਸ਼ਨ ਹੈ, ਉਹਨੂੰ ਸਹੀ ਤਰੀਕੇ ਨਾਲ ਤੇ ਸਹੀ ਪੇਸ਼ੈਂਟ ਦੀ ਟ੍ਰੀਟਮੈਂਟ ਵਿੱਚ ਹੀ ਵਰਤਿਆ ਜਾਵੇ, ਨਾ ਕਿ ਜਿਹੜੇ ਕੀ ਹੈਗੇ ਆ ਨਸ਼ਾ ਵਾਲੇ ਦਾ ਸਾਥ ਨਾ ਦਿੱਤਾ ਜਾਵੇ।
ਲਗਾਤਾਰ ਇਸ ਤਰ੍ਹਾਂ ਹੀ ਚੈਕਿੰਗ ਚੱਲ
ਲਗਾਤਾਰ ਇਸ ਤਰ੍ਹਾਂ ਚੈਕਿੰਗ ਚੱਲਦੀ ਰਹੇਗੀ, ਪੁਲਿਸ ਨਾਲ ਵੀ ਤੇ ਸਾਡੀ ਆਪਦੇ ਡਿਪਾਰਟਮੈਂਟ ਵੱਲੋਂ ਵੀ। ਜਦੋਂ ਵੀ ਜਿਹਨੂੰ ਵੀ ਏਜੰਸੀ ਨੂੰ ਸਾਡੀ ਲੋੜ ਹੁੰਦੀ ਹੈ, ਅਸੀਂ ਮੌਕੇ ਤੇ ਹਾਜ਼ਰ ਹੋਵਾਂਗੇ, ਠੀਕ ਹੈ। ਤੇ ਇਹ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਹੈ, ਠੀਕ ਹੈ, ਉਹਨੂੰ ਅਸੀਂ ਜਲਦੀ ਤੋਂ ਜਲਦੀ, ਮਤਲਬ ਜਿੰਨਾ ਨਸ਼ਾ ਖਤਮ ਹੁੰਦਾ ਹੈ, ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਨਹੀਂ, ਕੁਝ ਨਹੀਂ, ਇਹਦਾ ਜਿਹੜੇ ਸਟੋਰ ਹੈਗੇ, ਮੈਡੀਕਲ ਸਟੋਰ ਵਗੈਰਾ ਹੈਗੇ, ਇਹਨਾਂ ਦੀ ਰੂਟੀਨ ਚੈਕਿੰਗ ਚੱਲ ਰਹੀ ਹੈ ਵੀ ਸਾਰਿਆਂ ਦੇ ਠੀਕ ਆ, ਕੋਈ ਗਲਤ ਮੈਡੀਸਨ ਵਗੈਰਾ ਦੇ ਤਾਂ ਨਹੀਂ ਰਿਹਾ ਗਾ, ਉਹਨਾਂ ਦੇ ਲਾਇਸੈਂਸ ਵਗੈਰਾ ਸਹੀ ਨੇ। ਉਹਦੇ ਨਾਲ ਜਿਹੜਾ ਇਹ ਕਾਰਵਾਈ ਸਾਰੀ ਡਰੱਗ ਇੰਸਪੈਕਟਰ ਕਰ ਰਹੇ ਨੇ, ਉਹਨਾਂ ਦੀ ਹੈਲਪ ਵਾਸਤੇ ਜਿਹੜੀ ਹੈਗੀ ਆ ਫੋਰਸ ਨਾਲ ਲਾਈ ਗਈ ਹੈ।
ਤੁਹਾਡੇ ਕੋਲ ਅੱਜ ਸ਼ਹਿਰ ਦੇ ਕਿੰਨੇ ਮੈਡੀਕਲ ਸਟੋਰ ਚੈੱਕ ਕੀਤੇ?
ਇਹ ਦੋ ਚੈੱਕ ਕੀਤੇ ਜੀ ਅਸੀਂ।
ਕੁਝ ਮਿਲਿਆ ਵੀ ਸਰ?
ਉਹ ਚੱਲ ਰਹੇ, ਜੋ ਡਰੱਗ ਇੰਸਪੈਕਟਰ ਡਿਟੇਲ ਦੱਸ ਸਕਦੇ ਇਹਦੇ ਬਾਰੇ ਕੁਛ। ਇਹ ਚਾਹ ਚੱਲਦੀ ਰਹੂਗੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ, ਡਰੱਗਸ ਜਿਹੜੇ ਮੈਡੀਕਲ ਸਟੋਰ ਬਣੇ ਆ, ਉਹ ਬਿਮਾਰੀ ਵਾਸਤੇ ਦਵਾਈ ਦੇਣ ਲਈ ਹੈ, ਨਾ ਕਿ ਕਿਸੇ ਤਰ੍ਹਾਂ ਦੀ ਕੋਈ ਹੋਰ ਗਲਤ ਸਪਲਾਈ ਕਰਨ ਵਾਸਤੇ, ਜਾਂ ਜੋ ਆਪਦੇ ਡਾਕੂਮੈਂਟ ਉਹ ਪੂਰੇ ਰੱਖਣ।
ਠੀਕ ਹੈ।